ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲ ਰਿਹਾ ਵੀਰੋ ਕੰਮ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਖੇਤੀਬਾੜੀ ਦਾ ਕੰਮ ਵੀ ਵਧੀਆ ਚੱਲ ਰਿਹਾ। ਤੇ ਬਾਕੀ ਤੁਹਾਡਾ ਸਾਰਿਆਂ ਦੇ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੇ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜੇ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਮੇਰੇ ਵੀਰ ਤੇ ਭੈਣਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਲੋ ਜੀ ਬੈਠੇ ਆਪਣੀ ਮੋਟਰ ਪਰ। ਮੋਟਰ ਦੀ ਵੀ ਜਿਹੜੀ ਸਫਾਈ ਹੈ ਜੀ ਪੂਰਨ ਤੌਰ ਤੇ ਜਿਹੜੀ ਕੱਲ੍ਹ ਕਰਤੀ, ਕਿਉਂਕਿ ਤੁਹਾਨੂੰ ਪਤਾ ਵੀ ਜਿਹੜੇ ਦਿਨ ਆ ਹੁਣ ਜੀਰੀ ਲੱਗਣੀ ਆ, ਗਰਮੀਆਂ ਆ ਗਈਆਂ, ਮੋਟਰ ਪਰ ਜਾ ਕੇ ਆ ਕੇ ਸਾਰਿਆਂ ਨੇ ਬੈਠਣਾ ਹੁੰਦਾ ਹੈ। ਸੋ ਸਿਆਲ ਦੇ ਵਿੱਚ ਤਾਂ ਬਹੁਤ ਘੱਟ ਆਉਂਦੇ ਆ, ਕੁਛ ਬਾਰਿਸ਼ ਹੋ ਜਾਂਦੀ ਹੈ, ਫਿਰ ਤੁਹਾਨੂੰ ਪਤਾ ਵੀ ਅੱਗ ਦੇ ਕੋਲ ਜ਼ਿਆਦਾ ਬੈਠਦੇ ਆ, ਧੂਣੀ ਹੋਰ ਪਾਸੇ ਲਾ ਲੈਂਦੇ, ਦਰਖਤ ਦੇ ਹੇਠਾਂ ਧੂਣੀ ਜਿਹੜੀ ਅਸੀਂ ਉਹ ਲਾਉਂਦੇ ਨਹੀਂ ਹੈਗੇ। ਤੇ ਬਾਕੀ ਵਿੱਚੇ ਵਿੱਚ ਅੱਜ ਮੋਰਿੰਡੇ ਮਿਲ ਵੀ ਜਾਏ ਜੀ, ਪਿੱਛੇ ਗੰਨਾ ਗਿਰਿਆ ਤਾਂ ਚਾਚਾ ਜੀ ਦਾ ਵੀ ਚੀਨੀ ਮਿਲੀ ਆ, ਚੀਨੀ ਵੀ ਲਿਆਏ, ਉਹ ਵੀ ਤੁਹਾਨੂੰ ਦਿਖਾ ਦੇਣਾ। ਤੇ ਹੁਣ ਪਨੀਰੀਆਂ ਜੀ ਅੱਜ ਮੋਰਿੰਡੇ ਨੂੰ ਜਾਂਦੇ ਹੋਏ ਦੋ ਤਿੰਨ ਜਗ੍ਹਾ ਦੇਖੀਆਂ, ਕਾਫੀ ਜੰਮੀਆਂ ਖੜੀਆਂ। ਅਸੀਂ ਪਨੀਰੀ ਬੀਜਣੀ ਆ ਥੋੜ੍ਹੀ ਜਿਹੀ ਲੇਟ ਵੀ, ਚਲੋ ਹੌਲੀ ਹੌਲੀ ਕਹਿੰਦੇ ਤਜਰਬਾ ਵੀ ਆ ਜਾਂਦਾ ਹੈ, ਤਾਂ ਚਲੋ ਖੇਤੀ ਉਹ ਕਰਦੇ ਆ ਵੀ ਜੇ ਆਪਾਂ ਕਿਸੇ ਚੀਜ਼ 'ਚ ਪੈਂਦੇ ਤਾਂ ਉਹਦਾ ਪਤਾ ਲੱਗ ਜਾਂਦਾ। ਹੁਣ ਜਾਣੀ ਇੰਨਾ ਕੁ ਤਜਰਬਾ ਆ ਗਿਆ ਵੀ ਜਿਹੜੀ ਪਨੀਰੀ ਆ ਉਹ 20 ਤੋਂ 22 ਦਿਨ ਦੀ ਜੇ ਆਪਾਂ ਲਾਈਏ ਸਹੀ ਤਾਂ ਉਹਦਾ ਝਾੜ ਵੀ ਵਧੀਆ ਰਹਿੰਦਾ ਅਤੇ ਬੂਝ ਵੀ ਵੱਜਦਾ ਸਹੀ ਵੀ ਹੁੰਦਾ ਹੈ, ਬੂਝਾ ਵੀ ਵਧੀਆ ਮਾਰਦੀ ਹੈ। ਜੇ ਆਪਾਂ ਜਿੱਕਣਾ 25 ਦਿਨ ਤੋਂ ਉੱਪਰ ਟਪਾ ਦਈਏ, ਕਈ ਗੱਲਾਂ ਪਨੀਰੀ ਇਕੱਠੀ ਬੀਜ ਹੋ ਜਾਂਦੀ। ਸਾਡੇ ਉਰੇ ਆਪਣਾ ਹੀ ਦੱਸਦਾ ਮੈਂ ਵੀ ਆਪਾਂ ਨੂੰ ਫਿਰ ਮਜ਼ਦੂਰ ਮਿਲਦੇ ਨਹੀਂ ਲਾਉਣ ਵਾਲੇ, ਸਵਾ ਸਵਾ ਮਹੀਨੇ ਦੀ ਪਨੀਰੀ ਵੀ ਲਾਈ ਹੈ ਤਾਂ ਫਿਰ ਉਹ ਬੂਝ ਤਾਂ ਚਲੋ ਕਰ ਜਾਂਦੀ ਜ਼ਮੀਨ ਮਹਾਰਾਜ ਦੀ ਕਿਰਪਾ ਨਾਲ ਤਕੜੀ ਸਾਰੇ ਪਾਸੇ ਹੈ। ਚਲੋ ਸਾਡੇ ਵੀ ਉਰੇ ਡਾਕਰ ਹੈ, ਰੇਤਲੀ ਜ਼ਮੀਨ ਵੀ ਹੈ, ਲਾਗ ਨੂੰ ਦਰਿਆ ਲੰਘਿਆ ਵਾ ਇੱਕਣਾ ਹੀ ਵਿੱਚੇ ਵਿੱਚ ਵੀ ਅਲੱਗ ਅਲੱਗ ਪਰਤਾਂ ਜੀ ਆ ਜਾਂਦੇ। ਜਿੱਕਣਾ ਹੁਣ ਮੈਂ ਪਿੰਡ ਵਾਲੀ ਮੋਟਰ ਪਰ ਬੈਠਾ ਏ, ਉਰੇ ਸਾਡੀ ਡਾਕਰ ਜ਼ਮੀਨ ਆ ਪੂਰੀ ਐਨ, ਜੀਰੀ ਲੱਗਣੀ ਆ, ਬਸ 5-10 ਦਿਨ ਪਾਣੀ ਲੱਗਣਾ। ਜੇ ਮਾੜਾ ਜਿਹਾ ਵੀ ਮੀਂਹ ਪੈ ਗਿਆ, ਮੰਨ ਲਓ ਵੀ 1 ਘੰਟੇ ਦਾ ਵੀ ਮੀਂਹ ਪੈ ਗਿਆ, ਮੁੜ ਕੇ ਅਸੀਂ ਉਰੇ ਮੋਟਰ ਚਲਾਉਂਦੇ ਹੀ ਨਹੀਂ ਹੈਗੇ, ਬਸ ਫਿਰ ਇਹ ਧਰਤੀ ਰੱਜ ਜੀ ਜਾਂਦੀ ਆ। ਇੱਕਣਾ ਹੀ ਸਾਡੀ ਗਾਂ ਵਾਲੀ ਮੋਟਰ ਹੈ ਜਿੱਥੇ ਸਮਝ ਲਓ ਵੀ ਨੇਤਰ ਬਾਈ ਨੇ ਫਾਰਮ ਕਰਿਆ ਵਾ, ਉੱਥੇ ਥੋੜ੍ਹੀ ਜਿਹੀ ਰੇਤਲੀ ਜ਼ਮੀਨ ਆ ਜਾਂਦੀ, ਕਿਉਂਕਿ ਹੁਣ ਇੱਧਰ ਨੂੰ ਦਰਿਆ ਆਈ ਜਾਣਾ, ਜਿੱਥੇ ਮੈਂ ਬੈਠਾ ਚੱਲਿਆ ਤਾਂ ਇੱਥੇ ਵੀ ਦਰਿਆ ਏ। ਬਜ਼ੁਰਗ ਦੱਸਦੇ, ਸਾਨੂੰ ਪਤਾ ਨਹੀਂ ਵੀ ਸਾਤੋਂ ਤਾਂ ਸਾਡੇ ਡੈਡੀ ਰਾਂ ਦੀ ਉਮਰ ਤੇ ਪਹਿਲਾਂ ਵੀ ਦਰਿਆ ਦੀ ਜਾਣੀ ਬੰਨ੍ਹ ਲੱਗ ਗਿਆ ਤਾ, ਪਹਿਲਾਂ ਖੁੱਲ੍ਹਾ ਹੀ ਚੱਲਦਾ ਤਾ। ਸੋ ਇੱਕਣਾ ਹੀ ਅਲੱਗ ਅਲੱਗ ਜਿਉਂ ਜਿਉਂ ਐਂ ਨੂੰ ਜਾਈ ਜਾਈਏ ਥੋੜ੍ਹਾ ਜਿਹਾ ਰੇਤਾ ਮਿਕਸ ਆ ਜਾਂਦੀ ਹੈ, ਇੱਧਰ ਵੀ ਉੱਪਰ ਆ ਜਾਂਦੀ ਹੈ। ਸੋ ਜਾਣੀ ਵੀ ਜੇ ਆਪਾਂ ਪੱਕੜ ਲਾਉਂਦੇ ਆ ਨਾ ਵੀ ਜੀਰੀ, ਤਾਂ ਉਹ ਥੋੜ੍ਹਾ ਜਿਹਾ ਮਿਹਨਤ ਵੀ ਲੈਂਦੀ ਹੈ ਅਤੇ ਝਾੜ 'ਚ ਵੀ ਸੋ ਇਸ ਕਰਕੇ ਅਸੀਂ ਪਨੀਰੀ ਬੀਜਣੀ ਹੈ ਜੀ ਥੋੜ੍ਹੀ ਜਿਹੀ ਲੇਟ, ਤੇ ਵਿੱਚ ਵਿੱਚ ਮੋਰਿੰਡੇ ਮਿੱਲ ਵੀ ਜਾਏ, ਉਹ ਵੀ ਤੁਹਾਨੂੰ ਦਿਖਾ ਦੇਣਾ। ਤੇ ਮੋਟਰ ਪਰ ਆ ਜਿਹੜੀ ਭਰਪੂਰ ਸਫਾਈ ਕਰਤੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਗੱਲਾਂ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸ਼ਾਂਤਮਈ ਮਾਹੌਲ ਆ। ਆਹ ਦੇਖੋ ਬਾਈ, ਮੋਟਰ ਦੀ ਸਫਾਈ ਕਰਤੀ ਐਨ ਪੂਰੀ। ਦੇਖੋ ਚਾਰਾਂ ਸਾਈਡ ਤੇ ਵੀ ਜਿੱਕਣਾ ਮਰਜ਼ੀ ਬੈਠ ਸਕਦੇ ਹੋ ਉਰੇ। ਆਹ ਹਲ ਸੁਹਾਗਾ ਬਾਈ, ਜਿਹੜਾ ਵੀ ਇੱਥੇ ਤੇ ਪੱਤਾ ਮਾੜਾ ਮੋਟਾ ਬਾਈ, ਜਿੱਕਣਾ ਹੁਣ ਆਹ ਦੇਖੋ, ਆਹ ਟਾਹਲੀ ਆ ਨਾ ਜਿਹੜੀ ਅੰਬ ਦੀ ਸੁੱਕੀ ਆ, ਇੱਕਣਾ ਵਿੱਚ ਵਿੱਚ ਕੋਈ ਸੁੱਕੀਆਂ ਟਾਹਲੀਆਂ ਗਿਰੀਆਂ ਵੀ ਤੇ ਸਾਰੀਆਂ ਹੀ ਚੱਕਦੀਆਂ, ਟੋਟਲੀ ਸਫਾਈ ਕਰਕੇ ਉਹ ਪਰਲੀ ਸਾਈਡ ਆਪਾਂ ਨੇ ਬਾਈ ਉਹਨੂੰ ਵੀ ਫੂਕਤਾ ਦਾ ਐਨ ਬਣਾਤੀ ਬਾਈ ਗੱਲਾਂ। ਦੇਖੋ ਹਾਲ ਜਿੱਥੇ ਨੂੰ ਮਰਜ਼ੀ ਜਾਈਏ। ਹੁਣ ਕੱਲ੍ਹ ਨੂੰ ਉਰੇ ਲਾਗੇ ਲਾਗ ਲਾਗੇ ਲਾਗ ਨਾ ਬਾਈ ਵਾਹ ਕੇ ਖਾਲ ਪਾ ਕੇ ਇੱਕ ਦੋ ਗੱਲਾਂ ਪਾਣੀ ਲਾਉਣਾ ਜੀ। ਜੇ ਜ਼ਿਆਦਾ ਪਾਣੀ ਲਾਈਏ, ਦੱਸਦੇ ਆ ਵੀ ਇਹਨਾਂ ਦੇ ਫਲ ਆ ਜਿਹੜਾ ਖਰਾਬ ਹੋ ਜਾਂਦਾ ਵੀ ਇਹਦੀ ਅੰਬ ਦੀ ਯਾਰ, ਜਿੱਕਣਾ ਅਮਰੂਦ ਖੜਾ ਏ, ਉਹ ਜਾਮਣਾਂ ਖੜੀਆਂ, ਕਹਿੰਦੇ ਨਾ ਵੀ ਫਲਾਂ ਵਾਲੇ ਦਰਖਤਾਂ ਦੀਆਂ ਜਿਹੜੀਆਂ ਜੜ੍ਹਾਂ ਬਹੁਤ ਡੂੰਘੀਆਂ ਹੁੰਦੀਆਂ। ਸੋ ਇੱਕਣਾ ਹੀ ਫਲ ਬਾਈ ਸਾਰੇ ਹੀ ਲੱਗੇ ਵੇ ਆ। ਆਹ ਦੇਖੋ, ਹੱਥ ਤਾਂ ਮੈਂ ਲਾਉਂਦਾ ਹੁੰਦਾ। ਆਹ ਦੇਖੋ ਬਾਈ, ਅਨਾਰ ਵੀ ਜਿਹੜੇ ਛੋਟੇ ਛੋਟੇ ਲੱਗੇ ਵਿੱਚੇ ਵਿੱਚ ਫੁੱਲ ਐਨ ਪੂਰੇ। ਇੱਕਣਾ ਹੀ ਬਾਈ ਅਮਰੂਦ ਆ ਜਿਹੜਾ, ਅਮਰੂਦ ਵੀ ਲੱਗੇ ਵਨ। ਅੰਬੀਆਂ ਤਾਂ ਹੁਣ ਮੈਂ ਤੁਹਾਨੂੰ ਕਿਆ ਦਿਖਾਵਾਂ ਵੀ ਕਿਹੜੇ ਹਿਸਾਬ ਨਾਲ ਲੱਗੀਆਂ ਵੀਆਂ। ਆਹ ਦੇਖੋ, ਤਿੰਨ ਤਿੰਨ ਚਾਰ ਚਾਰ ਅੰਬੀਆਂ ਲੱਗੀਆਂ ਵੀਆਂ, ਗੁੱਛਿਆਂ ਦੇ ਗੁੱਛੇ ਅੰਬੀਆਂ ਦੇ। ਆਹ ਦੇਖੋ, ਫੁੱਲ ਬਟਾ ਫੁੱਲ ਆ ਜਿਹੜਾ ਨਾ ਵੀ ਅੰਬ ਅੰਬੀਆਂ ਨਾਲ ਫਲਿਆ ਪਿਆ। ਆਹ ਲਓ, ਤੇ ਆਹ ਲਓ, ਮੈਂ ਕੋਲ ਤੇ ਦੱਸ ਦਿੰਦਾ, ਜਮਾਂ ਹੀ ਥੱਲੇ ਹੀ ਹੈ ਤਾਂ। ਆਹ ਲਓ, ਸਾਰੇ ਅੰਬ ਬਾਈ ਇੱਕਣੇ ਅੰਬੀਆਂ ਨਾਲ ਫਲੇ ਪਏ ਆ। ਬਾਕੀ ਸਫਾਈ ਆ ਜਿਹੜੀ ਐਨ ਟੋਟਲੀ ਵਧੀਆ ਹੋ ਗਈ ਵੀ ਮਨ ਖੁਸ਼ ਹੁੰਦਾ ਹੈ। ਆਹ ਬਾਈ ਬੈਠਣ ਨੂੰ ਬਣਾਇਆ ਵਾ ਇੱਧਰ, ਤੇ ਵਿੱਚੇ ਵਿੱਚ ਬਾਈ ਆਹ ਬੋਤਲਾਂ ਵੀ ਜੈਸਮੀਨ ਦਾ ਵਿਆਹ ਹੋਇਆ ਤਾਂ ਜਦ ਦੀਆਂ ਹੀ ਉਰੇ ਪਈਆਂ, ਸਾਡੇ ਚੋਂ ਕੋਈ ਪੀਂਦਾ ਨਹੀਂ। ਵੀ ਚਲੋ ਇਹ ਵੀ ਕਹਿ ਨਹੀਂ ਸਕਦੇ ਵੀ ਸਾਡੇ ਚੋਂ ਪੀਂਦਾ ਨਹੀਂ, ਮਹਾਰਾਜ ਦੀ ਉਹ ਕਿਰਪਾ ਹੁੰਦੀ ਹੈ ਵੀ ਜਿਹਦੇ ਪਰ ਮਹਾਰਾਜ ਦਇਆ ਕਰਦਾ ਹੈ ਵੀ ਉਹੀ ਬਚਿਆ ਰਹਿੰਦਾ ਇਹਨਾਂ ਚੀਜ਼ਾਂ ਤੇ, ਨਹੀਂ ਤਾਂ ਚੰਗੇ ਚੰਗੇ ਬੰਦੇ ਦੀ ਵੀ ਬੁੱਧੀ ਭ੍ਰਿਸ਼ਟ ਹੋਈ ਦੇਖੀ ਇੱਥੇ ਸੰਸਾਰ ਦੇ ਵਿੱਚ। ਮੈਂ ਜਿਹੜਾ ਜੇ ਕਹਾਂ ਵੀ ਮੈਂ ਤਾਂ ਬਹੁਤ ਬੜੀ ਚੀਜ਼ ਆ ਵੀ ਪਰਮੇਸ਼ਰ ਹੀ ਕਰਦਾ ਜੋ ਵੀ ਕਰਦਾ। ਆ ਲਓ ਬਾਈ, ਆਹ ਖੱਬਲ ਜਿਹਾ ਰਹਿ ਗਿਆ, ਇਹਨੂੰ ਵੀ ਉਹ ਦੂਰ ਲਿਜਾ ਕੇ ਉੱਧਰ ਫੂਕਾਂਗੇ, ਕਿਉਂਕਿ ਦਰਖਤਾਂ ਦੀ ਵੀ ਬਹੁਤ ਮੇਨ ਚੀਜ਼ ਹੈ। ਇੱਧਰ ਵੀ ਦੇਖੋ ਬਾਈ ਅੰਬੀਆਂ ਦਾ, ਇਹ ਕਿਆ ਕਹਿਣਾ। ਆ ਲਓ ਐਨ ਬਾਈ ਪੂਰੇ ਦੇ ਪੂਰੇ ਅੰਬ ਇਸ ਵਾਰੀ ਅੰਬੀਆਂ ਨਾਲ ਫਲੇ ਪਏ ਆ। ਆ ਲਓ, ਕੁਦਰਤੀ ਹੋਏ ਵੇ ਬਾਈ ਅੰਬ, ਦੇਖ ਲਓ ਕੁਦਰਤੀ। ਆਹ ਅੰਬ ਵੀ, ਆਹ ਅੰਬ ਵੀ, ਆਹ ਵੀ, ਇਹ ਕੁਦਰਤੀ ਹੋਏ ਵੇ, ਜਾਣੀ ਆਪਣੇ ਆਪ ਜੰਮੇ ਵੇ, ਲਾਏ ਵੇ ਨਹੀਂ ਹੈਗੇ ਵੀ ਇੱਕਣਾ ਹੀ। ਚਲੋ ਬਾਕੀ ਇੱਧਰ ਬਾਈ ਮੱਕੀ ਵੀ ਜਿਹੜੀ ਹੌਲੀ ਹੌਲੀ ਪੂਰੀ ਜੰਮ ਰਹੀ ਆ। ਆਹ ਲਓ, ਚਲੋ ਚੱਲ ਰਿਹਾ ਜੀ ਕੰਮ। ਲੋ ਬਾਈ, ਮੋਰਿੰਡਾ ਮਿੱਲ ਪਹੁੰਚ ਗਏ ਚੀਨੀ ਲੈਣ ਖਾਤਰ। ਟਰੈਕਟਰ ਆਪਣਾ ਆ ਖੜਾ ਤੇ ਬਾਕੀ ਬਾਈ ਉਰੇ ਹੁਣ ਸ਼ਾਂਤਮਈ ਮਾਹੌਲ। ਜਦੋਂ ਗੰਨਾ ਲੈ ਕੇ ਆਉਂਦੇ ਤੇ ਇੱਧਰ ਅੰਕਲ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਅੰਕਲ, ਜਾਂ ਗੰਨਾ ਲੈ ਕੇ ਆਉਂਦੇ ਤੇ ਟਰੈਕਟਰ ਟਰੈਕਟਰ ਖੜੇ ਹੁੰਦੇ ਤੇਰੇ।
ਬਹੁਤ ਬਹੁਤ ਗਾਹ ਪੈਂਦਾ ਸੀ। ਹੁਣ ਮੌਸਮ ਐ ਸ਼ਾਂਤ ਹੋਇਆ ਪਿਆ।
ਅੰਕਲ, ਕਿੰਨੀ ਦੇਰ ਬਾਅਦ ਆਇਆ?
ਮੈਂ ਤਾਂ ਜੀ ਜਦ ਪਹਿਲਾਂ ਪਿੰਡ ਰਹਿੰਦੇ ਹੁੰਦੇ 2010 ਤੋਂ ਬਾਅਦ ਅੱਜ ਆਏ।
ਲੱਗਿਆ ਕੋਈ ਚੇਂਜ ਕਿ ਉੱਕਣਾ ਹੀ ਹੈ?
ਉਹੀ ਹਾਲ ਹੈ ਜੀ, ਬਸ ਉਹੀ ਬੈਠਕਾਂ, ਉਹੀ ਸਾਰਾ ਕੁਛ ਆ।
ਸਫਾਈ ਤਾਂ ਹੈਗੀ ਹੈ।
ਸਫਾਈ ਹੈਗੀ, ਚਲੋ ਇਹ ਰੋਡ ਸੋਹਣੇ ਹੋ ਗਏ। ਜੱਗਾ ਹੀ ਆਉਂਦਾ ਬਸ ਗੰਨਾ ਲੈ ਗਿਆ ਜੀ, ਚੀਨੀ ਲੈਣ ਵੀ।
ਜਦ ਜੱਗੇ ਨੂੰ ਕਹਿ ਦਿੰਦਾ, ਜੱਗੇ ਜਾ ਓਏ, ਹੈਂ।
ਉਹੀ ਵਿਚਾਰਾ ਕਰੀ ਜਾਂਦਾ ਸਾਰਾ ਕੰਮ।
ਲੋ ਭਾਈ ਚਾਰਾਂ ਅੰਕਲ, ਹਰਿਆਈ ਬਥੇਰੀ ਹੈ ਮਿੱਲ 'ਚ।
ਹਾਂਜੀ, ਹਰਿਆਈ ਬਥੇਰੀ ਹੈ ਜੀ,
ਹੈਂ, ਹਰਿਆਈ ਦਾ ਕੋਈ ਅੰਤ ਨਹੀਂ ਹਨਾ।
ਬਹੁਤ ਫਾਇਦਾ ਨੇੜੇ ਆ।
ਆ ਦੇਖ ਬਾਈ, ਕਿੱਕਣਾ ਲਾਏ ਵਿਆ, ਕਿੰਨਾ ਲੋਹਾ ਥੱਪਿਆ ਵਾ ਮਾਰ ਕੇ ਪੂਰਾ ਚਾਰਾਂ ਸਾਈਡ ਬਾਈ। ਹੁਣ ਤਾਂ ਸਿੰਬਰੇ ਹੀ ਪਿਆ ਮਿੱਲ, ਦੇਖ ਲੈ। ਉਹ ਬਾਈ ਅੰਕਲ, ਉਹ ਦੇਖ ਅੰਕਲ, ਉਹਦੇ ਘਾਹ ਦੀ ਕਟਾਈ ਵੀ ਚੱਲਦੀ ਹੈ।
ਬਹੁਤ ਬਹੁਤ ਫਰਕ ਆ, ਬਹੁਤ ਫਰਕ। ਹਾਂਜੀ, ਘਾਹ ਦੀ ਕਟਾਈ ਉਹ ਮਸ਼ੀਨਾਂ ਚੱਲਦੀਆਂ
ਹੈਂ ਹਾਂ ਅੰਕਲ ਤੋਂ ਕਹਿੰਦਾ ਮਿੱਲ ਨੇੜੇ ਚਾਹੀਦਾ ਪਿੰਡ ਦੇ।
ਠੀਕ ਹੈ ਜੀ, ਅਗਰ ਆਪਣੇ ਸਾਈਡ ਨੂੰ ਬੇਲੇ ਮਿੱਲ ਹੋਵੇ ਨਾ ਆਪਣੇ ਇਲਾਕੇ ਨੂੰ।
ਹੂੰ ਹੂੰ
ਮਨਜ਼ੂਰ ਤਾਂ ਕਹਿੰਦੇ ਹੁੰਦੇ ਸੀ ਅੱਗੇ ਬਾਪੂ ਜੀ ਨੇ ਵੀ ਹੋਇਆ ਵਾ, ਠੀਕ ਆ ਜੀ। ਪਹਿਲਾਂ ਤਾਂ ਅਸੀਂ ਉਹ ਰੁੜਕੀ, ਹੁਣ ਪਿੰਡ ਹੈ ਨਹੀਂ ਰੁੜਕੀ, ਰੇਹੜੀਆਂ ਦਾ ਬੌਂਡ ਬਣਿਆ ਹੋਇਆ ਸੀ, ਸਾਡੇ ਬਾਪੂ ਜੀ ਉੱਥੇ ਤਾਰੇ ਹੁੰਦੇ ਤੇ ਫਿਰ ਮਿੱਲ ਨੂੰ ਉੱਥੋਂ ਗੰਨਾ ਆਉਂਦਾ ਸੀ ਇਹ ਦੁਬਾਰਾ, ਉਹ ਕੰਡਾ ਲੱਗਿਆ ਹੋਇਆ ਤਾਂ ਸਾਧਨ ਹੋ ਕੇ ਫਿਰ ਕੰਡੇ ਚੱਕ ਤੇ ਉਹ।
ਹਾਂ, ਉੱਥੇ ਘੇਰਦੇ ਤੇ। ਹੁਣ ਅੰਕਲ ਸਾਧਨ ਸਾਰਿਆਂ ਕੋਲ ਹੋ ਗਏ ਨਾ। ਹੁਣ ਤੂੰ ਟਰਾਲਾ ਦੇ ਲੈ 6-7 ਲੱਖ ਦਾ ਲਿਆ, ਟਰੈਕਟਰ 20 ਲੱਖ ਦਾ।
ਹਾਂਜੀ,
ਹੁਣ ਸਾਧਨ ਸਾਰਿਆਂ ਕੋਲ ਹੋ ਗਏ।
ਗਾਹਾਂ ਵਧੀ ਜਾਂਦਾ ਜੀ ਜ਼ਮਾਨਾ, ਐਡਵਾਂਸ ਹੋ ਗਿਆ।
ਠੀਕ ਨੀ।
ਜਿਹੜੀ ਮੈਂ ਛੋਟਾ ਜਿਹਾ ਹੁੰਦਾ ਜਾਂ ਪੜ੍ਹਦਾ ਤਾਂ ਮੈਂ ਦੇਖਣਾ ਬਾਪੂ ਜੀ ਨੇ ਰੇਹੜੀ ਲੱਦਣੀ, ਮੈਂ ਕਿਹਾ ਜੀ ਕਦੋਂ ਬਾ ਜਾਣਾ, ਕੰਡੇ ਉਤਾਰ ਕੇ ਮੁੜੇ ਆਉਣਾ। ਫਿਰ ਮੈਂ ਇੱਕ ਵਾਰ ਨਾਲ ਵੀ ਗਿਆ ਜਦ ਮੈਂ ਸੱਤਵੀਂ ਅੱਠਵੀਂ ਪੜ੍ਹਨ ਲੱਗ ਗਿਆ, ਫਿਰ ਦੇਖਣਾ ਬਲਦਾਂ ਨੇ ਰੇਹੜੀ, ਉਹ ਰੇਹੜੀ ਖੜੀ ਉੱਥੇ ਰੁੜਕੀ, ਬਸ ਕੰਡੇ 'ਤੇ ਚੜਾਉਣੀ, ਉੱਥੇ ਭਈਆਂ ਨੇ ਤਾਰ ਕੇ ਰੱਖ ਦੇਣੀ, ਫਿਰ ਗੱਡੀਆਂ ਉਹ ਮਿੱਲ ਨੂੰ ਆਉਂਦੀਆਂ ਸੀ ਦੁਬਾਰਾ।
ਹੂੰ ਹੂੰ ਦੇਖ ਲੈ ਜਦ ਤਰੱਕੀ ਕਰੀ ਮਿਲਣੇ ਹਨਾ ਚੱਲਿਆ।
ਹਾਂਜੀ ਹਾਂਜੀ।
ਲੋ ਭਾਈ,
ਫਿਰ ਹੁਣ ਸਾਧਨ ਹੋ ਗਏ, ਉਹਦੇ ਬਾਅਦ ਫਿਰ ਮਸ਼ੀਨਰੀ ਆ ਗਈ। ਹੁਣ ਤਾਂ ਕੋਈ ਬਾਈ ਹੱਦੇ ਹੋਈ ਪਈ ਆ, 400 ਕੁਇੰਟਲ 300 ਕੁਇੰਟਲ ਗੰਨਾ ਤਾਰਦੇ ਨੇ ਲੋਕ।
ਹੁਣ ਤਾਂ ਟਰਾਲੀਆਂ ਦੀਆਂ ਟਰਾਲੀਆਂ। ਹਾਂ, ਹੁਣ ਤੁਹਾਡੇ ਵਾਲਾ ਟਰਾਲਾ 200-250 ਤੋਂ ਤੁਸੀਂ ਉਤਾਰ ਹੀ ਗਏ।
ਹਾਂਜੀ, ਵੀ ਫਰਕ
ਠੀਕ ਨੀ। ਚਲੋ ਬਾਈ, ਚੱਲ ਰਿਹਾ ਕੰਮ। ਲੋ ਬਾਈ, ਹੌਲੀ ਹੌਲੀ ਸਾਰੇ ਜ਼ਿਮੀਂਦਾਰ ਅੰਕਲ ਲੱਗ ਗਏ ਹੁਣ
ਆਉਣ ਲੱਗ ਗਏ ਜੀ, ਆਉਣ ਲੱਗ ਗਏ, ਸਾਡੇ ਪੰਮਾ ਬਾਈ ਵੀ ਆ ਗਿਆ।
ਮਿਲਣ ਲੱਗ ਗਏ ਪਿੰਡ ਦੇ ਬੰਦੇ।
ਹਾਂਜੀ, ਮਿਲਣ ਲੱਗ ਗਏ ਹੁਣ, ਆਉਣ ਲੱਗ ਗਏ ਸਾਰੇ।
ਹੈਂ ਬਾਈ, ਸਾਡੇ ਪਿੰਡ ਦੇ ਬੰਦੇ ਵੀ ਲੱਗ ਗਏ ਦੇਖਣ ਸਾਨੂੰ।
ਸਤਿ ਸ੍ਰੀ ਅਕਾਲ ਵੀਰ।
ਮੈਂ ਤੁਹਾਨੂੰ ਸਾਡੇ ਨਾਲ ਕਹਿੰਦਾ ਪਹੁੰਚ ਗਿਆ ਜੀ।
ਹੋਰ ਸੁਣਾਓ ਜੀ? ਸਭ ਠੀਕ ਹੈ ਜੀ?
ਕਿੰਨਾ ਹੋ ਗਿਆ ਬਾਈ ਆਪਾਂ ਨੂੰ ਆਇਆ ਨੂੰ ਟਾਈਮ? ਸੱਚੀ ਦੱਸ ਦੇ ਮੈਨੂੰ।
ਥੋੜ੍ਹਾ ਹੀ ਹੋਇਆ ਜੀ, ਬਸ ਅੱਧਾ ਘੰਟਾ ਮਸਾਂ ਹੋਇਆ ਜੀ।
ਅੱਧਾ ਕੁ ਘੰਟਾ ਜਾਣੀ ਪਿੰਡ ਤੇ ਸਾਨੂੰ ਹੁਣ ਫੋਨ ਆਉਣ ਲੱਗ ਗਏ।
9 ਵੱਜ ਗਏ, 9:30 ਵਜੇ ਬਾਈ ਲੱਗ ਜੂਗੀ ਮਿਲਣ।
ਨਹੀਂ ਤਾਂ 9 ਵਜੇ ਚਾਹੀਦੀ ਤੇ ਅੱਜ ਲੇਟ ਆ, ਅੱਗੇ 9 ਵਜੇ ਲੱਗ ਜਾਂਦੇ ਆ।
ਬਾਈ ਹੁਣ ਤੇ ਅਸੀਂ ਸਭ ਤੋਂ ਪਹਿਲਾਂ ਸਾਨੂੰ ਸਿਕਿਉਰਿਟੀ ਵਾਲੇ ਨੇ ਪੁੱਛਿਆ, ਕਹਿੰਦਾ ਚੀਨੀ ਮਿਲਣੀ ਵੀ ਹੈਗੀ ਅੱਜ।
ਕਾਤੇ?
ਅਸੀਂ ਆਏ ਸਭ ਤੋਂ ਪਹਿਲਾਂ।
ਕਹਿੰਦਾ ਉਰੇ ਨਹੀਂ ਭੀੜ ਹੁੰਦੀ ਹੈ ਜੀ, ਵੀ ਅੱਜ ਭੀੜ ਬਿਲਕੁਲ ਵੀ ਨਹੀਂ ਹੈਗੀ।
ਹਾਂ, ਦੇਖ ਲਾ।
ਇੰਨੇ ਨੂੰ ਮੁੰਡਾ ਆ ਗਿਆ ਸਰਵੇਰ, ਉਹ ਕਮਲ, ਉਹ ਕਹਿੰਦਾ ਵੀ ਹਾਂਜੀ ਤੁਸੀਂ ਲਾਓ।
ਅੱਜ ਤਾਂ ਬਾਈ ਸਾਰਾ ਕੁਝ ਏਰੀਆ ਸਿੰਭਰਿਆ ਪਿਆ ਉਧਰ, ਸਫਾਈ ਸਫੂਈ ਦਾ ਚੱਲਦਾ ਕੰਮ।
ਕਾਪੀ ਰੱਖੇ ਨੇ ਜੀ?
ਚਲੋ ਕੋਈ ਨਹੀਂ
ਮਿਲੂਗੀ, ਖਾਲੀ ਤਾਂ ਨਹੀਂ ਜਾਂਦੇ।
ਨਾ, ਚੀਨੀ ਤਾਂ ਮਿਲਣੀ ਹੋ ਜਾਂ ਬੁਲਾਏ ਵੀ ਆ, ਹੁਣ ਕਿੱਥੇ
ਹਾਂਜੀ,
ਹੂੰ,
ਧਰਨਾ ਹੀ ਲਾਉਣਾ ਫੇਰ, ਕਿਤੇ ਥੋੜੇ ਜਣੇ ਨੇ ਆਉਣਾ ਇੱਥੇ। ਇੱਕ ਅੱਧਾ ਜ਼ਿਮੀਦਾਰ ਹੋਵੇ ਤਾਂ ਵੀ ਆ।
ਸਹੀ ਗੱਲ ਹੈ।
10 ਨੰਬਰ ਸਰਕਲ ਦੇ ਸਾਰੇ ਹੀ ਆ, ਘੱਟੋ ਘੱਟ ਬਹੁਤੇ ਨਹੀਂ ਤਾਂ 1000 ਖੰਡ ਦਾ ਬੰਦਾ ਹੋਊਗਾ।
ਵਾਹ ਜੀ ਵਾਹ, ਸਹੀ ਗੱਲ ਹੈ।
ਹੋਊਗਾ ਜੀ, ਹੋਊਗਾ, ਬਹੁਤ ਆ ਜਾਣਾ। ਹਾਂਜੀ, ਪੂਰਾ।
ਲੋ ਬਾਈ, ਇੱਕ ਬੰਦਾ ਹੋਰ ਆ ਚੁੱਕਿਆ ਵੀ ਹੌਲੀ ਹੌਲੀ ਰੌਣਕ ਹੋਣ ਲੱਗ ਗਈ। ਦੇਖੋ, ਪਹਿਲਾਂ ਕੋਈ ਨਹੀਂ ਤਾਂ। ਦੇਖਦਾ ਅੰਕਲ ਫਿਰ ਹੈ ਗੱਡੀ ਦੀ ਟੌਰ।
ਹਾਂਜੀ, ਫਰਕ ਹੈ ਜੀ, ਜਿੰਨਾ ਪੈਸਾ ਲਾਉਣਾ ਉਨਾ ਹੀ ਟੌਰ।
ਹੈਂ
ਟੌਰ ਹੈ।
ਹਾਂਜੀ,
ਬਾਈ, ਬਿੰਦਰ ਦਾ ਕੰਮ ਠੀਕ ਆ, ਰਿਸ਼ਤੇਦਾਰੀ ਵੀ ਜਾਇਆ ਨਾਲੇ ਨਾਲੇ ਚੀਨੀ ਲੈ ਜਾਣੀ ਹੈਂ।
ਦੋਏ ਕੰਮ ਹੋ ਗਏ। ਹਾਂਜੀ,
ਵਾਹ, thank you.
ਹੋਰ ਵਿੰਦਰ
ਹਾਂ ਬਾਈ,
ਵਧੀਆ।
ਕੰਮ ਲੇਟ ਕਰਤਾ ਨਾ ਜੀ।
ਹਾਂ, ਅਸੀਂ ਤੇ ਹੈਂ
ਮੈਂ ਕੰਮ ਲੇਟ ਕਰਤਾ, ਨਹੀਂ ਤਾਂ 9:30 ਵਜੇ ਨੂੰ ਕਈ ਵਾਰੀ ਵਾਪਸ ਹੀ ਮੁੜ ਜੀਦਾ।
ਸਹੀ
ਟਾਈਮ
ਟਾਈਮ ਨਾ
ਗੱਲ ਆ।
ਪਾਇਆ ਪਤਾ ਇਹਨਾਂ ਨੇ ਵੈਸੇ। ਟਾਈਮ ਤਾਂ 9 ਤੇ ਉੱਪਰ ਹੋ ਗਿਆ।
ਕਿਆ ਟਾਈਮ ਹੋ ਗਿਆ?
9:05 ਹੋ ਗਏ। ਬਸ ਕੋਈ ਨਹੀਂ ਜੀ। ਹੁਣ ਕਾਪੀ ਧਰਿਆ ਜੀ?
ਬਸ ਫਿਰ ਤਾਂ ਤਿਆਰੀ ਹੋ ਹੈ।
ਨਹੀਂ ਜੀ।
ਧਰਿਆ ਰੱਖਿਆ ਉੱਥੇ, ਮੇਜ਼ ਪਰ ਰੱਖਿਆ।
ਕਾਪੀ ਰੱਖਿਆ ਉਹ ਦੇਖੋ ਮੁੰਡੇ ਜਾਂਦੇ ਜਿੱਥੇ ਮੇਜ਼ ਪਰ ਰੱਖਿਆ ਜਿੱਥੇ ਕਾਪੀਆਂ ਦੀ ਤਹਿ ਲੱਗੀ ਵੀ ਉੱਥੇ
ਹਾਂ,
ਐਤਕੀ ਉਰਲੇ ਪਾਸੇ ਹੀ ਹੈ, ਪਰਲੇ ਪਾਸੇ ਤਾਂ ਬੈਰੀਅਰ ਲਾਇਆ ਵਾ, ਨਹੀਂ ਦਿਖਦਾ ਤੈਨੂੰ?
ਰੱਖਿਆ ਉਹ। ਆਹ ਉਰਲੇ ਪਾਸੇ ਬਸ।
ਬਿੰਦਰ ਨੂੰ ਵੀ ਨੌਲੇਜ ਹੈ ਬਾਈ ਸਾਰੀ, ਕਿੱਥੇ ਚੀਨੀ ਮਿਲਦੀ, ਕਿਆ ਹੁੰਦਾ।
ਹਾਂਜੀ ਹਾਂਜੀ,
ਪਰਲੇ ਪਾਸੇ ਬੈਰੀਅਰ ਲਾਤਾ ਐਤਕੀ, ਅੱਗੇ ਉਧਰ ਨੂੰ ਹੁੰਦਾ।
ਅੱਛਾ, ਪਰਲੀ ਸਾਈਡ ਮਿਲਦੀ ਤੀ ਅੱਗੇ ਹੈ। ਓਕੇ,
ਮੈਂ ਹਾਂ ਮੈਂ ਦੇਖਿਆ ਨਾ, ਮੈਂ ਪਹਿਲਾਂ ਉਧਰੋਂ ਲਿਜਾਇਆ ਕਰਦੇ ਸੀ।
ਠੀਕ ਆ।
ਹੁਣ ਉੱਧਰ ਜਾਂਦਾ।
ਲੋ ਬਾਈ ਅੰਕਲ, ਸਾਜਰੇ ਆਉਣ ਦਾ ਫਾਇਦਾ
ਹਾਂਜੀ ਹਾਂਜੀ ਹਾਂਜੀ, ਬਹੁਤ ਫਾਇਦਾ ਜੀ। ਦੇਖੋ ਆਉਂਦੇ ਹੀ ਕੰਮ ਬਣ ਗਿਆ ਜੀ।
ਹਨਾ।
ਹਾਂ,
ਲੋ ਬਾਈ, ਮਿਲ ਦੇ ਪਿੱਛੇ ਨੂੰ ਘੁੰਮ ਕੇ।
ਰੇਲ ਗੱਡੀ ਉਹ ਵੀ ਗਿਆ
ਹਾਂ, ਰੇਲ ਗੱਡੀ ਵੀ ਜਾ ਰਹੀ, ਮਿਲ ਦੇ ਲਾਗ ਨੂੰ ਲੰਘਦੀ, ਦੇਖ ਲੈ।
ਨਾਲੇ ਕੋਲੇ ਲੱਗਦੀ ਜੀ।
ਲੈ ਭਾਈ,
ਉਧਰ ਸਫਾਈ ਬਹੁਤ ਆ।
ਇੱਧਰ ਅੰਕਲ ਗੱਲਾਂ ਉਰੇ ਤੁਲਦਾ
ਹਾਂ, ਮੈਨੂੰ ਪਤਾ ਉੱਥੇ ਜਿਹੜੇ ਇੱਧਰ ਉੱਧਰ ਸਫਾਈ ਬਹੁਤ ਆ।
ਹੋਰ ਭਾਰ ਤੋਲ ਕੰਡਾ। ਇੱਥੇ ਦਾ ਬਾਈ ਟਰੈਕਟਰ ਟਰੈਕਟਰ ਹੁੰਦੇ ਸਾਰੇ ਹੀ, ਹੁਣ ਵੇਲ ਹੈ। ਲਓ ਭਾਈ, ਅਸੀਂ ਤਾਂ ਪਹੁੰਚ ਗਏ। ਬੱਲੇ ਬੱਲੇ।
ਸਾਜਰੇ ਆਉਂਦਾ ਬਹੁਤ ਫਾਇਦਾ, ਕੋਈ ਵੀ ਕੰਮ ਆ, ਕੋਈ ਵੀ ਕੰਮ ਆਪਣਾ ਟਾਈਮ 'ਚ ਆ ਕੇ।
ਹਾਂ, ਲੈ ਭਾਈ, ਸਾਰਾ ਹੀ ਵੇਲ ਟੋਟਲੀ ਪੂਰਾ। ਆ ਲੋ, ਲੋ ਬਾਈ, ਉਰੇ ਤੁਲਦਾ ਬਾਈ ਸਾਡਾ ਗੰਨਾ, ਰਿਪੇਅਰ ਚੱਲ ਰਹੀ ਹੈ ਅੰਕਲ।
ਹਾਂ, ਚੱਲਦੀ ਆ ਬਾਈ, ਚੱਲਦੀ ਆ।
ਲੋ ਬਾਈ, ਲੋਡ ਹੋ ਗਈ ਚੀਨੀ। ਹਾਂ ਅੰਕਲ,
ਬਹੁਤ ਵਧੀਆ ਰਹੇ ਜੀ, ਤੋਂ ਬਾਅਦ ਸਾਜਰੇ ਟਾਈਮ ਆ ਗਏ।
ਸਭ ਤੋਂ ਪਹਿਲਾ ਨੰਬਰ
ਹਫ਼ਤੇ ਪਹਿਲਾ ਨੰਬਰ ਲੱਗ ਗਿਆ ਇੱਥੇ ਤਾਂ, ਚਲੋ ਲੱਗਣੀ ਆਪ।
ਚੱਲ ਲਿਬੜ ਜਾਂਦੇ ਇੰਨਾ ਕੁ ਲੱਦਣ ਲੱਗੇ ਬਾਈ। 12 ਟੋਟੇ ਲੱਦ ਲਏ, ਉਹ ਤੋੜ ਪਏ ਆ। ਬਾਕੀ ਬਾਈ ਬੰਦੇ ਲੱਗੇ ਹੁਣ ਨਾਲ ਦੀ ਨਾਲ।
ਇਹ ਵੀ ਬਹੁਤ ਬੜੀ ਸਹੂਲਤ ਆ ਮਿਲਦੀ, ਚੀਨੀ ਮੁੱਕਣੀ ਨਹੀਂ ਹੈਗੀ।
ਹਾਂ ਠੀਕ ਆ, ਚਲੋ ਬਾਈ ਚੱਲਦੇ ਆ। ਲਓ ਭਾਈ, ਰਿਪੇਅਰ ਦਾ ਕੰਮ ਚੱਲਦਾ, ਸਾਡਾ ਕੰਮ ਹੋ ਗਿਆ ਫਤਿਹ।
ਹਾਂਜੀ,
ਅਸੀਂ ਤਾਂ ਘੰਟੇ ਤੱਕ ਰੋਟੀ ਖਾ ਲੈਣੀ ਘਰ ਜਾ ਕੇ।
ਖਾ ਲੈਣੀ ਜੀ, ਖਾ ਲੈਣੀ। ਸਵੇਰ ਆਉਣ ਦਾ ਆਹੀ ਫਾਇਦਾ, ਕੋਈ ਵੀ ਕੰਮ ਆ ਟਾਈਮ ਨਾਲ ਹੋ ਜਾਵੇ, ਉਹਦੇ ਵਰਗੀ ਮੌਜ ਨਹੀਂ।
ਹਾਂ ਲੋ ਬਾਈ, ਅਲਵਿਦਾ, ਫੇਰ ਮਿਲਾਂਗੇ ਆਉਂਦੇ ਸਾਲ।
ਹਾਂਜੀ।
ਹੈਂ।